ਜ਼ਿੰਦਗੀ ਵਿੱਚ ਅੱਗੇ ਵਧਣਾ ਚਾਹੁੰਦੇ ਹੋ ਤੇ ਖੁਸ਼ ਰਹਿਣਾ ਚਾਹੁੰਦੇ ਹੋ ਤਾਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਖੁਸ਼ ਕਰਨਾ ਛੱਡ ਦਿਓ। ਕਦੇ ਵੀ ਇੱਕ ਇਨਸਾਨ ਸਾਰਿਆਂ ਨੂੰ ਖੁਸ਼ ਨਹੀਂ ਕਰ ਸਕਦਾ ਤੇ ਲੋੜ ਵੀ ਹੈ ਨਹੀਂ। ਅਸੀਂ ਕੋਈ ਜੋਕਰ ਤਾਂ ਹੈ ਨਹੀਂ ਜਿਹੜਾ ਦੂਜਿਆਂ ਦਾ ਐਂਟਰਟੇਨਮੈਂਟ ਕਰਨ ਲਈ ਆਏ ਹਾਂ। ਦੂਜੀ ਗੱਲ, ਹਰੇਕ ਗੱਲ ਦਾ ਜਵਾਬ ਦੇਣਾ ਛੱਡ ਦਿਓ। ਕੋਈ ਜ਼ਰੂਰੀ ਨਹੀਂ ਅਸੀਂ ਹਰੇਕ ਦੀ ਗੱਲ ਦਾ ਜਵਾਬ ਦੇਈਏ। ਜਿੱਥੇ ਜ਼ਰੂਰੀ ਹੋਵੇ ਸਿਰਫ ਉੱਥੇ ਹੀ ਬੋਲੋ। ਆਪਣੀ ਐਨਰਜੀ ਵਾਧੂ ਵੇਸਟ ਨਾ ਕਰੋ। ਤੀਜੀ ਗੱਲ, ਸਫਾਈਆਂ ਦੇਣੀਆਂ ਬੰਦ ਕਰੋ। ਕੋਈ ਲੋੜ ਨਹੀਂ ਕੋਈ ਤੁਹਾਡੇ ਬਾਰੇ ਕੀ ਸੋਚ ਰਿਹਾ, ਕਿੱਦਾਂ ਕਹਿ ਰਿਹਾ, ਕਿਉਂਕਿ ਜਿਹੜੇ ਇਨਸਾਨ ਨੇ ਤੁਹਾਡੇ ਬਾਰੇ ਜਿਹੜੀ ਸੋਚ ਬਣਾ ਕੇ ਰੱਖੀ ਹੋਈ ਹੈ ਉਹ ਉਵੇਂ ਹੀ ਸੋਚੂਗਾ। ਉਹਨੂੰ ਸਪਸ਼ਟੀਕਰਨ ਦੇਣ ਦੀ, ਉਹਨੂੰ ਕਲੈਰੀਫਿਕੇਸ਼ਨ ਦੇਣ ਦੀ, ਸਫਾਈਆਂ ਦੇਣ ਦੀ ਕੋਈ ਲੋੜ ਨਹੀਂ। ਚੌਥੀ ਗੱਲ, ਜਿਨ੍ਹਾਂ ਨੂੰ ਤੁਹਾਡੇ ਨਾਲ ਜਾਂ ਤੁਹਾਡੀਆਂ ਗੱਲਾਂ ਨਾਲ ਕੋਈ ਫਰਕ ਨਹੀਂ ਪੈਂਦਾ, ਤੁਸੀਂ ਉਹਨਾਂ ਬਾਰੇ ਸੋਚਣਾ ਵੀ ਬੰਦ ਕਰ ਦਿਓ, ਕਿਉਂਕਿ ਅਕਸਰ ਹੁੰਦਾ ਹੈ ਕਿ ਅਸੀਂ ਕਿਸੇ ਇੱਕ ਇਨਸਾਨ ਦੇ ਬਾਰੇ ਜਾਂ ਉਹਦੀ ਕਹੀ ਗੱਲ ਦੇ ਬਾਰੇ ਕਿ ਉਸਨੇ ਸਾਡੇ ਬਾਰੇ ਇੰਝ ਕਿਹਾ, ਉਹਨੂੰ ਨਹੀਂ ਕਹਿਣਾ ਚਾਹੀਦਾ ਸੀ, ਇੱਦਾਂ ਸੋਚ ਕੇ ਅਸੀਂ ਬਹੁਤ ਦੁਖੀ ਹੁੰਦੇ ਹਾਂ, ਪਰੇਸ਼ਾਨ ਰਹਿੰਦੇ ਹਾਂ ਤੇ ਅਸੀਂ ਕੁਝ ਵੀ ਅੱਗੇ ਵਧਣ ਲਈ ਸੋਚ ਵੀ ਨਹੀਂ ਪਾਉਂਦੇ। ਉਹਨਾਂ ਲੋਕਾਂ ਬਾਰੇ ਸੋਚਣਾ ਬੰਦ ਕਰ ਦਿਓ ਜਿਨ੍ਹਾਂ ਨੂੰ ਤੁਹਾਡੇ ਨਾਲ ਜਾਂ ਤੁਹਾਡੀਆਂ ਗੱਲਾਂ ਨਾਲ ਕੋਈ ਫਰਕ ਨਹੀਂ ਪੈਂਦਾ। ਨੰਬਰ 5, ਗੱਲਾਂ ਨੂੰ ਦਿਲ ਤੇ ਲਾਉਣਾ ਛੱਡ ਦਿਓ, ਦਿਮਾਗ ਨਾਲ ਸੋਚੋ ਕਿ ਤੁਸੀਂ ਕਿਸੇ ਚੀਜ਼ ਨੂੰ ਆਪਣੇ ਆਪ ਹੱਲ ਨਹੀਂ ਕਰ ਸਕਦੇ, ਕਿਸੇ ਦੇ ਕਹੇ ਨੂੰ ਤੁਸੀਂ ਵਾਪਸ ਨਹੀਂ ਲੈ ਸਕਦੇ। ਇਸ ਲਈ ਕਿਸੇ ਵੀ ਗੱਲ ਨੂੰ ਦਿਲ ਤੇ ਨਾ ਲਾਓ, ਦਿਮਾਗ ਨਾਲ ਸੋਚੋ, ਗਿਵ ਅਪ ਕਰਨਾ ਸਿੱਖੋ ਤੇ ਅੱਗੇ ਵਧੋ। ਨੰਬਰ 6, ਪਾਸਟ ਨੂੰ ਛੱਡੋ। ਬੀਤੀਆਂ ਹੋਈਆਂ ਗੱਲਾਂ ਨੂੰ ਬਦਲਿਆ ਨਹੀਂ ਜਾ ਸਕਦਾ, ਨਾ ਹੀ ਬੀਤਿਆ ਹੋਇਆ ਸਮਾਂ ਵਾਪਸ ਆ ਸਕਦਾ ਹੈ ਤੇ ਨਾ ਹੀ ਅਸੀਂ ਆਉਣ ਵਾਲੇ ਸਮੇਂ ਬਾਰੇ ਵੀ ਬਹੁਤਾ ਕੁਝ ਕਰ ਸਕਦੇ ਹਾਂ। ਹੋ ਸਕੇ, ਜਿੰਨਾ ਹੋ ਸਕੇ ਪ੍ਰੈਜ਼ੈਂਟ ਵਿੱਚ, ਅੱਜ ਦੇ ਟਾਈਮ ਵਿੱਚ ਜਿਉਣਾ ਸਿੱਖੋ, ਹਰ ਪਲ ਨੂੰ ਇੰਜੋਏ ਕਰੋ। ਜ਼ਿੰਦਗੀ ਬਹੁਤ ਛੋਟੀ ਆ। ਜੇ ਅਸੀਂ ਪਾਸਟ ਤੇ ਫਿਊਚਰ ਬਾਰੇ ਹੀ ਸੋਚਦੇ ਰਹੇ ਤਾਂ ਆਪਣਾ ਅੱਜ ਕਦੇ ਵੀ ਇੰਜੋਏ ਨਹੀਂ ਕਰ ਸਕਦੇ। ਸ਼ਿਕਾਇਤ ਕਰਨਾ ਛੱਡੋ। ਅਕਸਰ ਸਾਨੂੰ ਜੇ ਕਿਸੇ ਕੰਮ 'ਚ ਅਸਫਲਤਾ ਮਿਲਦੀ ਹੈ ਤਾਂ ਅਸੀਂ ਉਹਦੇ ਬਾਰੇ ਬਹਾਨੇ ਬਣਾਉਣੇ ਸ਼ੁਰੂ ਕਰ ਲੈਂਦੇ ਹਾਂ ਕਿ ਸਮਾਜ ਨੂੰ, ਕਦੇ ਕਦੇ ਘਰ ਵਿੱਚ ਕਿਸੇ ਨੂੰ ਬਲੇਮ ਕਰਦੇ ਹਾਂ, ਪਰ ਅਜਿਹਾ ਨਹੀਂ ਹੈ। ਅਸਲ ਵਿੱਚ ਆਪਣੀਆਂ ਕਮੀਆਂ ਨੂੰ ਸੁਧਾਰੋ, ਦੂਜਿਆਂ ਨੂੰ ਸ਼ਿਕਾਇਤ ਕਰਨਾ ਛੱਡੋ, ਸਫਲਤਾ ਜ਼ਰੂਰ ਮਿਲੇਗੀ। ਅਸੀਂ ਇਹ 7 ਨੁਕਤੇ ਆਪਣੀ ਜ਼ਿੰਦਗੀ 'ਚ ਅਪਣਾ ਲਈਏ ਤਾਂ ਜ਼ਿੰਦਗੀ ਵਿੱਚ ਕਾਫੀ ਚੇਂਜ ਆ ਸਕਦੀ ਆ। ਉਮੀਦ ਕਰਦੀ ਹਾਂ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇਗੀ। ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।